ਵੇਖੋ, ਵੀਹ ਸਾਲ ਦੀ ਉਮਰ ਦੇ ਵਿੱਚ ਜਦੋਂ ਅੱਜ ਦੀ ਜਨਰੇਸ਼ਨ ਨੂੰ ਮੈਂ ਜਿਵੇਂ ਵੇਖਾਂ ਤੇ ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨੇ ਅਗਲੇ ਸਾਲ ਕੋਰਸ ਕਿਹੜਾ ਲੈਣਾ। ਮਤਲਬ ਮੈਂ ਮੈਕਸੀਮਮ ਮੈਜੋਰਟੀ ਪੋਪੂਲੇਸ਼ਨ ਦੀ ਜੇ ਗੱਲ ਕਰਾਂ ਤੇ ਯੰਗ ਜਨਰੇਸ਼ਨ ਨੂੰ ਵੀਹ ਸਾਲ ਦੀ ਉਮਰ 'ਚ ਸਾਡੇ ਵਾਲਿਆਂ ਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਵੀ ਮੈਂ ਅਗਲੇ ਸਾਲ ਕਿਹੜੀ ਫੀਲਡ 'ਚ ਜਾਣਾ, ਮੈਂ ਕੈਰੀਅਰ ਕਿਹ 'ਚ ਬਣਾਉਣਾ। ਉਸ ਵੀਹ ਸਾਲ ਦੀ ਉਮਰ ਦੇ ਵਿੱਚ ਸਰਦਾਰ ਗਜਿੰਦਰ ਸਿੰਘ ਇੰਨੀ ਕਲੈਰਿਟੀ ਰੱਖਦੇ ਆ ਕਿ ਉਹ ਸਮੇਂ ਦੀ ਪ੍ਰਧਾਨ ਮੰਤਰੀ ਦੇ ਮੂੰਹ ਦੇ ਉੱਤੇ ਸਿੱਖ ਹੋਮਲੈਂਡ ਦੇ ਪਰਚੇ ਸੁੱਟਦੇ ਨੇ ਇਕੱਤਰ ਦੇ ਵਿੱਚ, ਜਦੋਂ ਅਜੇ ਦਰਬਾਰ ਸਾਹਿਬ 'ਤੇ ਹਮਲਾ ਨਹੀਂ ਹੋਇਆ, ਜਦੋਂ ਸਾਡੇ 'ਤੇ ਨਵੰਬਰ ਦਾ ਕਤਲੇਆਮ ਨਹੀਂ ਹੋਇਆ, ਉਹ ਤੋਂ ਪਹਿਲਾਂ ਉਹ ਚੀਜ਼ਾਂ ਮਹਿਸੂਸ ਕਰ ਚੁੱਕੇ ਨੇ ਵੀ ਸਿੱਖਾਂ ਦਾ ਇਸ ਮੁਲਕ ਦੇ ਵਿੱਚ ਕੋਈ ਹੱਲ ਨਹੀਂਗਾ, ਸਾਨੂੰ ਆਪਣਾ ਘਰ ਬਣਾਉਣਾ ਪਏਗਾ। ਸੋ ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੀ ਯੰਗ ਜਨਰੇਸ਼ਨ ਮੈਸੇਜ ਬੜਾ ਆ। ਤੇ ਚੌਵੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਲਿਖਤ ਦੇ ਉੱਤੇ ਭਾਰਤ ਪਾਬੰਦੀ ਲਾਵੇ, ਇਹ ਕਲਮ ਕੋਈ ਨਿੱਕੀ ਨਹੀਂ ਹੈਗੀ। ਇੱਥੇ ਦੁਨੀਆ ਤੇ ਸਰਕਾਰਾਂ ਦੇ ਸੋਹਲੇ ਗਾਉਂਦੀ ਰਹਿੰਦੀ ਸਾਰੀ।
ਜ਼ਿੰਦਗੀ ਦੇ ਲਗਭਗ ਤਰਵੰਜਾ ਸਾਲ ਦਾ ਸਫ਼ਰ ਉਹਨਾਂ ਨੇ ਸਿੱਖ ਕੌਮ ਨੂੰ ਦੇ ਦਿੱਤਾ, ਜੋ ਤੁਹਾਡੀਆਂ ਲਿਖਤਾਂ ਰਾਹੀਂ ਵੇਖ ਰਹੇ ਹਾਂ, ਦਲ ਖਾਲਸਾ ਵੱਲੋਂ ਜੋ ਲਿਖਿਆ ਜਾ ਰਿਹਾ, ਤਕਰੀਬਨ ਉਹਨਾਂ ਦਾ ਬਹੁਤਾਤ ਜੀਵਨ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਸੰਘਰਸ਼ ਦਾ ਪੰਧ ਹੀ ਰਿਹਾ।
ਬਿਲਕੁਲ, ਤੁਸੀਂ ਤਿਹੱਤਰ ਸਾਲ ਜਿਵੇਂ ਮੈਂ ਦੱਸਿਆ, ਇਕਵੰਜਾ ਦਾ ਬਰਥ ਆ, ਇਕਹੱਤਰ ਦੇ ਵਿੱਚ ਸੰਘਰਸ਼ ਦਾ ਆਗਾਜ਼ ਇੰਦਰਾ ਗਾਂਧੀ ਵਾਲਾ, ਵੀਹ ਸਾਲ ਦੀ ਉਮਰ, ਤੇ ਇਕਹੱਤਰ ਤੋਂ ਲੈ ਕੇ ਚੌਵੀ ਹੋ ਗਿਆ ਅੱਜ। ਇਹਨਾਂ ਤਰਤਾ ਤਰਵੰਜਾ ਸਾਲਾਂ ਦੇ ਵਿੱਚ ਜੇ ਗਜਿੰਦਰ ਸਿੰਘ ਨੇ ਆਪਣੇ ਰਾਹ ਤੋਂ ਇੱਕ ਵਾਰੀ ਵੀ ਪਿੱਠ ਕੀਤੀ ਹੋਵੇ ਤਾਂ ਪਿਛਾਂਹ ਨੂੰ ਮੁੜਿਆ ਹੋਵੇ ਤਾਂ ਕੋਈ ਵਿਖਾਲੇ। ਇਹ ਤਰਵੰਜਾ ਸਾਲ ਇੱਕ ਡੈਡੀਕੇਸ਼ਨ ਦੇ ਨਾਲ, ਇੱਕ ਦ੍ਰਿੜਤਾ ਦੇ ਨਾਲ ਆਪਣੀ ਮੰਜ਼ਿਲ ਵੱਲ ਵੱਧਦੇ ਜਾਣਾ ਕੋਈ ਨਿੱਕੀ ਗੱਲ ਨਹੀਂ ਹੁੰਦੀ। ਔਰ ਕਲੈਰਿਟੀ ਇੰਨੀ ਜ਼ਿਆਦਾ ਹੋਵੇ ਉਹਨਾਂ ਚੀਜ਼ਾਂ ਦੀ ਵੀ ਤੁਸੀਂ ਵੇਖੋ, ਦੂਸਰਿਆਂ ਦਾ ਆਦਰ ਮਾਣ ਸਤਿਕਾਰ ਰੱਖਦੇ ਹੋਏ ਆਪਣੀ ਗੱਲ ਦੇ ਉੱਤੇ ਅੜਿੱਲ ਰਹਿਣਾ, ਡੋਲੇ ਨਹੀਂ ਆਪਣੀ ਗੱਲ ਤੋਂ। ਦੁਨੀਆ ਕੀ ਕਰਦੀ ਹੈ? ਦੂਸਰੇ ਦਾ ਸਤਿਕਾਰ ਕਰਨਾ ਹੋਵੇ ਨਾ, ਪਹਿਲਾਂ ਆਪਣੀ ਵਿਚਾਰਧਾਰਾ ਖੋਰਦੀ, ਉਹਦੇ ਥੱਲੇ ਆ ਜਾਂਦੀ ਹੈ। ਉਹ ਆਪਣੀ ਵਿਚਾਰਧਾਰਾ ਨਹੀਂ ਉਹਨਾਂ ਖੋਰੀ, ਪਰ ਉਹਦੇ ਬਾਵਜੂਦ ਉਹਨਾਂ ਸਿੱਖ ਸੰਸਥਾਵਾਂ ਦਾ, ਸਿੱਖ ਸ਼ਖਸੀਅਤਾਂ ਦਾ ਇੱਕ ਸਤਿਕਾਰ ਹਮੇਸ਼ਾ ਬਹਾਲ ਰੱਖਿਆ। ਸੋ ਇਹ ਸੰਘਰਸ਼ ਦੀ ਇੱਕ ਮੈਚੁਰਿਟੀ ਹੈ ਜਿਹੜੀ ਸਾਨੂੰ ਸਾਡੇ ਆਗੂ ਕੋਲ ਮਿਲੀ ਆ।
ਕਮਲਪਾਲ ਸਿੰਘ ਨਾਲ ਗੱਲ ਹੋਈ ਸੀ ਮੇਰੀ ਕੁਝ ਦਿਨ ਪਹਿਲੋਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਆ ਸਕਦੇ ਸੀ ਭਾਈ ਸਾਹਿਬ ਵਾਪਸ, ਸ਼ਾਇਦ ਉਹ ਕਹਿੰਦੇ ਸੀ ਕਿ ਮੈਂ ਸ਼ਰਤਾਂ ਨਹੀਂ ਮਨਜ਼ੂਰ ਕਰਨੀਆਂ।
ਆ ਸਕਦੇ ਸੀ, ਉਹਨਾਂ ਨੂੰ ਪੇਸ਼ਕਸ਼ ਵੀ ਹੋਈਆਂ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਟੌਹੜਾ ਸਾਹਿਬ ਉਹਨਾਂ ਨੇ ਪੇਸ਼ਕਸ਼ ਵੀ ਕੀਤੀ ਆ। ਉਹਨਾਂ ਨੂੰ ਜੇ ਇਹ ਵੀ ਕਿਹਾ ਗਿਆ ਵੀ ਜੇ ਤੁਹਾਨੂੰ ਹਿੰਦ ਹਕੂਮਤ ਫੜ ਲੇਗੀ ਤੇ ਅਸੀਂ ਤੁਹਾਨੂੰ ਐਮ ਪੀ ਬਣਾ ਕੇ ਬਾਹਰ ਵੀ ਕਢਾਵਾਂਗੇ। ਉਹਨਾਂ ਸਾਰੀਆਂ ਜੁੱਤੀ ਦੀ ਨੋਕ 'ਤੇ ਰੱਖੀਆਂ ਨੇ। ਉਹਨਾਂ ਕਿਹਾ ਵੀ ਨਹੀਂ, ਮੈਨੂੰ ਇਹਨਾਂ ਦੇ ਵਿੱਚ ਆਪਣੀਆਂ ਵਜ਼ੀਰੀਆਂ ਨਹੀਂ ਚਾਹੀਦੀਆਂ ਜਾਂ ਮੈਂ ਕਿਤੇ ਸੰਘਰਸ਼ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ। ਜਿਸ ਸੰਘਰਸ਼ ਨੂੰ ਮੈਂ ਲੈ ਕੇ ਤੁਰਿਆ ਆ, ਹੁਣ ਉਹ ਜਦੋਂ ਤੱਕ ਸਾਕਾਰ ਨਹੀਂ ਹੁੰਦਾ ਉਦੋਂ ਤੱਕ ਮੈਂ ਗੁਲਾਮ ਧਰਤੀ 'ਤੇ ਵਾਪਸ ਨਹੀਂ ਆਉਣਾ। ਔਰ ਉਹਨਾਂ ਦੀਆਂ ਇਹ ਵੀ ਉਹਨਾਂ ਨੇ ਆਪਣੀ ਲਿਖਤਾਂ ਦੇ ਵਿੱਚ ਕਿਹਾ ਹੈ ਵੀ ਮੇਰਾ ਸਰੀਰ ਤੇ ਕੀ, ਮੇਰੀ ਰਾਖ ਵੀ ਗੁਲਾਮ ਧਰਤੀ 'ਤੇ ਵਾਪਸ ਨਹੀਂ ਜਾਏਗੀ। ਕਈ ਵਾਰੀ ਸਾਡੇ ਮਤਲਬ ਅਸੀਂ ਉਹਨਾਂ ਦੇ ਹਰ ਬੋਲ ਦੀ ਕਦਰ ਕਰਦੇ ਹਾਂ। ਕਈ ਸੱਜਣਾਂ ਨੂੰ ਮੈਂ ਪੜ੍ਹਿਆ, ਸੁਣਿਆ, ਵੇਖਿਆ ਉਹਨਾਂ ਨੇ ਪਹਿਲਾਂ, ਹਾਲਾਂਕਿ ਉਹਨਾਂ ਨੂੰ ਇਹ ਨਹੀਂ ਸੀ ਜਾਣਕਾਰੀ ਵੀ ਉਹਨਾਂ ਦਾ ਸੰਸਕਾਰ ਵੀ ਹੋ ਚੁੱਕਿਆ, ਉਹ ਕਹਿ ਰਹੇ ਸੀ ਕਿ ਸਰੀਰ ਪੰਜਾਬ ਭੇਜਿਆ ਜਾਵੇ। ਫਿਰ ਜਦੋਂ ਸੰਸਕਾਰ ਦੀ ਗੱਲ ਬਾਹਰ ਆ ਗਈ ਤਾਂ ਬਹੁਤ ਸਾਰਿਆਂ ਕਹਿਣਾ ਸ਼ੁਰੂ ਕਰਤਾ ਉਹਨਾਂ ਦੀਆਂ ਫੁੱਲ ਵਾਪਸ ਭੇਜਣ, ਅਸਥੀਆਂ ਵਾਪਸ ਭੇਜੀਆਂ ਜਾਣ। ਪਰ ਅਸੀਂ ਸਮਝਦੇ ਹਾਂ ਕਿ ਜੋ ਸਾਡੇ ਆਗੂ ਨੇ ਫੈਸਲਾ ਲਿਆ ਸੀ, ਜੋ ਸਾਡੇ ਸਰਪ੍ਰਸਤ ਨੇ ਫੈਸਲਾ ਲਿਆ ਸੀ ਵੀ ਮੇਰੀਆਂ ਅਸਥੀਆਂ ਵੀ ਗੁਲਾਮ ਧਰਤੀ 'ਤੇ ਨਹੀਂ ਵਾਪਸ ਜਾਣਗੀਆਂ, ਉਹਦੇ 'ਤੇ ਫੁੱਲ ਚੜ੍ਹੇ ਨੇ ਔਰ ਅਖੀਰਲੇ ਸਾਹਾਂ ਤੱਕ ਗੁਰੂ ਮਹਾਰਾਜ ਨੇ ਉਹਨਾਂ ਦੀ ਉਹ ਅਰਦਾਸ ਜਿਹੜੀ ਆ ਉਹ ਨਿਭਾਈ ਆ।